ਅਸੀਂ ਕਦੀ ਸ਼ੇਖ ਫਤਿਹ ਦੀ ਮਕਾਣੇ ਨਹੀਂ ਗਏ। ਲਪਟਾ ਇਹੀਓ ਪਾਇਆ ਜਾਂਦਾ ਨਾ ਵੀ ਉੱਥੇ ਜਾ ਕੇ ਕੀ ਮਿਲਦਾ ਵਾ? ਦੁੱਧ ਮਿਲਦਾ ਵਾ। ਕੀ ਮਿਲਦਾ ਵਾ? ਪੁੱਤ ਮਿਲਦਾ ਵਾ। ਮੈਂ ਬੇਨਤੀ ਕਰਾਂ, ਜੋ ਵੀ ਕੁਝ ਮਿਲਦਾ ਵਾ ਗੁਰੂ ਕੋਲੋਂ ਮਿਲਦਾ ਵਾ। ਸ਼ੇਖ ਫਤਿਹ ਦੇ ਨਾਂ ਤੇ ਗੱਪਾਂ ਕਿਵੇਂ ਦੀਆਂ ਪ੍ਰਚਾਰੀਆਂ ਗਈਆਂ। ਇੰਜ ਸਾਡੇ ਸਾਡੀਆਂ ਸਟੇਜਾਂ ਤੇ ਗੱਪਾਂ ਸੁਣਾਈਆਂ ਜਾਂਦੀਆਂ ਰਹੀਆਂ ਵਾ। ਐ ਸਾਡੇ ਬਹੁਤ ਢਾਡੀਆਂ ਨੇ ਵੀ ਐਦਾਂ ਇੱਕ ਥਾਂ ਤੇ ਫਲਾਣੇ ਥਾਂ ਤੋਂ ਇੱਕ ਹਰਿਆਣੇ ਦੇ ਵਿੱਚੋਂ ਬੱਸ ਖੀਰ ਦੀ ਲੈ ਕੇ ਬੰਦਾ ਆ ਰਿਹਾ ਸੀ। ਸਾਧ ਸੰਗਤ ਜੀ, ਉਹਨੂੰ ਭੁੱਖ ਲੱਗੀ, ਉਹਨੇ ਢੱਕਣ ਖੋਲਿਆ, ਖੀਰ ਖਾਣੀ ਚਾਹੀ, ਵਿੱਚੋਂ ਬਿੱਛੂ ਤੁਰੇ ਫਿਰਨ ਡਏ। ਢੱਕਣ ਮਾਰਿਆ, ਸ਼ੇਖ ਫਤਿਹ ਜਾ ਕੇ ਢੱਕਣ ਖੋਲਿਆ, ਵਿੱਚੋਂ ਫੇਰ ਖੀਰ। ਹੁਣ ਐਦਾਂ ਦੀਆਂ ਗੱਪਾਂ ਸੁਣਾਈਆਂ, ਥੱਲੇ ਉਹ ਖੜਕਦਾ ਪੰਜ ਸੌ ਦਾ ਨੋਟ ਕੱਢ ਕੇ ਲਿਆ ਕੇ ਕਰੋ ਅਰਦਾਸ, ਬੋਲੋ ਮੈਂ ਚ ਨਾ। ਐ ਫਿਰ ਸਾਧ ਸੰਗਤ ਜੀ, ਇੱਕ ਬੰਦਾ ਹਿਮਾਚਲ ਚੋਂ ਖੀਰ ਲੈ ਕੇ ਆ ਰਿਹਾ। ਉਹ ਜਾਂਦਿਆਂ ਜਾਂਦਿਆਂ ਭੁੱਖ ਲੱਗੀ, ਉਹਨੇ ਢੱਕਣ ਖੋਲਿਆ, ਵਿੱਚੋਂ ਫਣੀਆਂ ਸੱਪ ਨਿਕਲ ਆਇਆ। ਉਹਨੇ ਢੱਕਣ ਮਾਰਿਆ, ਸ਼ੇਖ ਫਤਿਹ ਜਾ ਕੇ ਢੱਕਣ ਖੋਲਿਆ, ਵਿੱਚੋਂ ਫੇਰ ਖੀਰ। ਆਖੋ ਸਤਨਾਮ। ਚਲੋ ਜੀ, ਐਦਾਂ ਦੀਆਂ ਗੱਪਾਂ ਸਾਡੇ ਬਹੁਤ ਢਾਡੀਆਂ ਨੇ ਸੁਣਾਈਆਂ ਪਿੱਛੇ ਜੇ। ਹੁਣ ਤੇ ਇੰਪਰੂਵਮੈਂਟ ਆਈ ਸਾਡੇ ਢਾਡੀਆਂ ਨੇ, ਹੁਣ ਤੇ ਫਿਰ ਵੀ ਸਗੋਂ ਗੁਰਮਤਿ ਦੀ ਗੱਲ ਕੀਤੀ। ਜੋ ਸ਼ੇਖ ਫਤਿਹ ਦੀ ਰਿਐਲਿਟੀ ਆ, ਉਹ ਰਿਐਲਿਟੀ ਸਾਡੇ ਸਾਹਮਣੇ ਰੱਖੀ। ਪਰ ਬਹੁਤ ਢਾਡੀਆਂ ਨੇ ਆ ਖੜਕਦੇ ਪੰਜ ਪੰਜ ਸੌ ਵਾਲੇ ਲੈਣ ਦੇ ਮਾਰੇ ਇਤਿਹਾਸ ਹੀ ਲੋਕਾਂ ਨੂੰ ਝੂਠੇ ਬਣਾ ਬਣਾ ਪ੍ਰਚਾਰ ਕੇ ਵਿਖਾਤੇ। ਹੁਣ ਮੈਂ ਇੱਕ ਚੈਲੰਜ ਕਰਦਾ ਵਾਂ, ਦੁੱਧ ਲਿਆਉਂਦੇ ਦੋ ਕਿਲੋ ਆਪਾਂ, ਇੱਥੇ ਖੀਰ ਬਣਾਈਏ ਬਣਾਈਏ ਸ਼ੇਖ ਫਤਿਹ ਨਾਂ ਦੀ, ਤਾਂ ਮੈਂ ਵੇਖੂੰਗਾ ਵੀ ਉਹਨੂੰ ਸਵੇਰ ਨੂੰ ਕੀੜੇ ਪੈਂਦੇ ਉਹ ਚ, ਮੈਂ ਵੇਖੂੰਗਾ ਸਵੇਰ ਨੂੰ ਸੱਪ ਨਿਕਲਦੇ ਵਿੱਚ। ਭਲੇ ਉਹ ਸਿਰੇ ਦੀਆਂ ਗੱਪਾਂ ਵਾਂ, ਐਵੇਂ ਗੱਪਾਂ ਕਹਾਣੀਆਂ ਦੇ ਵਿੱਚ ਨਾ ਆਇਆ ਕਰੋ। ਫਿਰ ਇੱਕ ਸਾਡੇ ਵਿੱਚ ਸਭ ਤੋਂ ਜ਼ਿਆਦਾ ਮਨ ਘੜਤ ਇਤਿਹਾਸ ਕੀ ਬਣਾ ਕੇ ਪ੍ਰਚਾਰਿਆ ਗਿਆ? ਅਹੇ ਜੀ ਗੁਰੂ ਅਰਜਨ ਸਾਹਿਬ ਮਹਾਰਾਜ ਖੀਰ ਵਰਤਾ ਰਹੇ ਆ, ਖੀਰ ਵਰਤਾਉਂਦੇ ਵਰਤਾਉਂਦਿਆਂ ਲੱਗੇ ਸ਼ੇਖ ਫਤਿਹ ਆਇਆ। ਗੁਰੂ ਸਾਹਿਬ ਮੈਨੂੰ ਵੀ ਖੀਰ ਦਿਓ। ਗੁਰੂ ਸਾਹਿਬ ਕਹਿੰਦੇ ਖੀਰ ਤੇ ਮੁੱਕ ਗਈ ਆ। ਸ਼ੇਖ ਫਤਿਹ ਰੁੱਸ ਕੇ ਬਹਿ ਗਿਆ ਘਰੇ, ਤੇ ਗੁਰੂ ਸਾਹਿਬ ਨੇ ਵਰ ਦਿੱਤਾ ਵੀ ਤੇਰੇ ਦਰ ਤੇ ਕੁੱਤੇ ਵੀ ਮੂੰਹ ਮੋੜ ਜਾਣਗੇ। ਹੁਣ ਮੈਨੂੰ ਨਹੀਂ ਪਤਾ ਵੀ ਇਹ ਜਿਹੜੇ ਸਾਡੇ ਲੋਕ ਇਤਿਹਾਸ ਸੁਣਾਉਂਦੇ ਆ, ਇਹ ਕਿਹੜੇ ਪ੍ਰੋਫੈਸਰ ਦੀ ਕਿਤਾਬ ਪੜ੍ਹੀ ਆ, ਕਿਹੜੇ ਇਤਿਹਾਸਕਾਰ ਦੀ, ਕਿਹੜਾ ਗ੍ਰੰਥ ਪੜ੍ਹਿਆ ਵਾ, ਮੈਨੂੰ ਨਹੀਂ ਪਤਾ। ਪਰ ਜਿੱਥੋਂ ਤੱਕ ਜੇ ਮੈਂ ਆਪਣੀ ਸਟੱਡੀ ਦੱਸਾਂ, ਜਿੱਥੋਂ ਤੱਕ ਮੈਂ ਪੜ੍ਹਿਆ ਵਾ ਸ਼ੇਖ ਫਤਿਹ ਬਾਰੇ, ਇਹ ਸ਼ੇਖ ਫਤਿਹ ਹੋਇਆ ਗੁਰੂ ਅਰਜਨ ਸਾਹਿਬ ਦੇ ਵੇਲੇ ਹੀ ਆ, ਅਸੀਂ ਨਹੀਂ ਮੁਨਕਰ। ਪਰ ਇਸ ਸ਼ੇਖ ਫਤਿਹ ਨੇ ਗੁਰੂ ਘਰ ਦੇ ਨਾਲ ਵੈਰ ਕਮਾਇਆ ਵਾ।
ਇਹ ਗੁਰੂ ਘਰ ਦਾ ਕੋਈ ਹਮਾਇਤੀ ਨਹੀਂ ਰਿਹਾ, ਇਹਨੇ ਗੁਰੂ ਘਰ ਨਾਲ ਵੈਰ ਕਮਾਇਆ ਵਾ। ਜਿੱਥੇ ਅਸੀਂ ਗੱਲ ਕਰਦੇ ਹਾਂ ਚੰਦੂ ਸ਼ਾਹ ਦੀ, ਜਿੱਥੇ ਅਸੀਂ ਗੱਲ ਕਰਦੇ ਹਾਂ ਚਾਰ ਅਖੌਤੀ ਭਗਤਾਂ ਦੀ, ਕਾਹਨਾ, ਪੀਲੂ, ਸੱਜੂ, ਸ਼ਾਹ ਹੁਸੈਨ ਦੀ, ਜਿੱਥੇ ਅਸੀਂ ਗੱਲ ਇੱਕ ਜਹਾਂਗੀਰ ਦੀ ਕਰਦੇ ਹਾਂ, ਉਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਯੋਗਦਾਨ ਇਸ ਸ਼ੇਖ ਫਤਿਹ ਦਾ ਵੀ ਆ, ਜਹਾਂਗੀਰ ਦੇ ਕੰਨ ਭਰਨ ਦਾ ਗੁਰੂ ਅਰਜਨ ਸਾਹਿਬ ਦੇ ਪ੍ਰਤੀ। ਕਿਉਂਕਿ ਇਹ ਜਿੰਨੇ ਸਖੀ ਸਰਵਰ ਗਏ, ਲਾਲਾਂ ਵਾਲਾ ਹੋ ਗਿਆ, ਆ ਜਿੰਨੇ ਇਹਨਾਂ ਦੇ ਪੀਰ ਹੋ ਗਏ, ਇਹਨਾਂ ਦਾ ਸਿੱਖੀ ਦੇ ਸਮੇਂ ਦੇ ਬਹੁਤ ਉਸ ਸਮੇਂ ਪ੍ਰਭਾਵ ਸੀਗਾ। ਕਿਸੇ ਹਿੰਦੂ ਨੂੰ ਮੁਸਲਮਾਨ ਬਣਾਉਣਾ ਹੁੰਦਾ ਸੀ ਤੇ ਉਹ ਸਭ ਤੋਂ ਪਹਿਲਾਂ ਉਹਦਾ ਉਹਨੂੰ ਸਖੀ ਸਰਵਰ ਦਾ ਪੁਜਾਰੀ ਬਣਾਉਂਦੇ ਸੀ ਤੇ ਉਹਦਾ ਆਟੋਮੈਟਿਕ ਪੈਰ ਧਰਾਵਾ ਹੋ ਜਾਂਦਾ ਸੀ ਇਸਲਾਮ ਵੱਲ। ਇਹ ਇਸਲਾਮ ਹੈ, ਮੁਸਲਮਾਨ ਨਹੀਂ ਗੇ, ਹਾਲਾਂਕਿ ਮੁਸਲਮਾਨ ਇਹਨਾਂ ਨੂੰ ਪੂਜਦਾ ਨਹੀਂਗਾ, ਕੋਈ ਇੱਕ ਮੁਸਲਮਾਨ ਨਹੀਂ ਇਹਨਾਂ ਨੂੰ ਪੂਜੂਗਾ। ਪਰ ਇਹ ਜਦੋਂ ਕਿਸੇ ਦਾ ਧਰਮ ਪਰਿਵਰਤਨ ਕਰਾਉਣਾ ਹੁੰਦਾ ਕਿਸੇ ਹਿੰਦੂ ਦਾ, ਉਦੋਂ ਇਹ ਲੋਕ ਸਭ ਤੋਂ ਪਹਿਲਾਂ ਉਹਦਾ ਪੈਰ ਧਰਾਵਾ ਸਖੀ ਸਰਵਰੀਆਂ ਚ ਕਰਾਉਂਦੇ ਸੀ, ਫਿਰ ਸਖੀ ਸਰਵਰੀਆਂ ਤੋਂ ਆਟੋਮੈਟਿਕ ਉਹਦਾ ਪੈਰ ਧਰਾਵਾ ਹੋ ਜਾਂਦਾ ਸੀ ਇਸਲਾਮ ਦੇ ਵੱਲ। ਤੇ ਜੇ ਮੈਂ ਸਵਾਲ ਕਰਦਾ ਵਾਂ, ਅੱਜ ਜੇ ਤੁਸੀਂ ਮੁਸਲਮਾਨਾਂ ਨੂੰ ਪੂਜਣਾ ਵਾ ਤੇ ਫਿਰ ਸਾਹਿਬਜ਼ਾਦਿਆਂ ਦੀ ਕੁਰਬਾਨੀ ਦਾ ਅਸੀਂ ਮੁੱਲ ਹੀ ਕੋਈ ਨਾ ਪਾਇਆ। ਫਿਰ ਉਸ ਸਮੇਂ ਕਹਿ ਦਿੰਦੇ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਵੀ ਗੁਰੂ ਸਾਹਿਬ ਨਾ ਸੀਸ ਦਿਓ ਆਪਣਾ, ਜਿੰਨਾ ਬਦਲੇ ਸੀਸ ਦੇਣ ਲੱਗੇ ਜੇ ਇਹਨਾਂ ਨੇ ਮੁਸਲਮਾਨਾਂ ਨੂੰ ਪੂਜਣਾ ਜੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿ ਦਿੰਦੇ ਕਿ ਗੁਰੂ ਸਾਹਿਬ ਨਾ ਚਾਰ ਪੁੱਤ ਵਾਰਿਓ ਇਹਨਾਂ ਬਦਲੇ, ਇਹਨਾਂ ਨੇ ਮੁਸਲਮਾਨ ਬਣਨ ਤੋਂ ਤੁਸੀਂ ਅੱਜ ਪੁੱਤ ਕੁਰਬਾਨ ਕਰਤੇ ਤੇ ਇਹਨਾਂ ਨੇ ਮੁਸਲਮਾਨਾਂ ਦੇ ਜਾ ਜਾ ਕਬਰਾਂ ਤੇ ਡਿੱਗਦੇ ਫਿਰਨਾ ਜੇ, ਕਹਿ ਦਿੰਦੇ। ਫਿਰ ਆਪਾਂ ਐਡੀਆਂ ਸ਼ਹਾਦਤਾਂ, ਐਡੀਆਂ ਐਡੀਆਂ ਵੱਡੀਆਂ ਸ਼ਹਾਦਤਾਂ ਐਵੇਂ ਕਰਾਤੀਆਂ ਆਪਾਂ। ਮੇਰੀ ਬੇਨਤੀ ਆ, ਇਹਨਾਂ ਦੇ ਚੰਗਲਾਂ ਦੇ ਵਿੱਚੋਂ ਨਿਕਲੋ। ਇਹ ਗੁਰੂ ਘਰ ਦੇ ਹਮਾਇਤੀ ਨਹੀਂ ਹੋਏ। ਭਾਈ ਮੰਝ ਦਾ ਇਤਿਹਾਸ ਪੜੋ, ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਭਾਈ ਬਹਿਲੋ ਦਾ ਇਤਿਹਾਸ ਪੜੋ। ਹੁਣ ਫਿਰ ਸਾਨੂੰ ਲੱਟਾਂ ਪਾਉਣਗੇ। ਗੁਰੂਆਂ ਪੀਰਾਂ ਦੀ ਧਰਤੀ ਆ, ਤੁਹਾਡੀ ਗੱਲ ਨਾਲ ਸੌ ਪਰਸੈਂਟ ਸਹਿਮਤ ਆ ਵੀ ਧਰਤੀ ਗੁਰੂਆਂ ਪੀਰਾਂ ਦੀ ਆ, ਪਰ ਗੁਰੂ ਇੱਥੇ ਪੀਰ ਕਿਹਨਾਂ ਨੂੰ ਕਿਹਾ ਵਾ? ਸਾਈਂ ਮੀਆਂ ਮੀਰ ਨੂੰ, ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਨੀਂਹ ਰੱਖੀ ਆ। ਗਨੀ ਖਾਨ ਨਬੀ ਖਾਨ ਨੂੰ ਮਾਛੀਵਾੜੇ ਦੇ ਜੰਗਲਾਂ ਦੇ ਵਿੱਚੋਂ ਉੱਚ ਦਾ ਪੀਰ ਬਣਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਮੋਢੇ ਤੇ ਚੁੱਕ ਕੇ ਬਾਹਰ ਲੈ ਕੇ ਆਏ, ਉਹ ਆ ਪੀਰ। ਪੀਰ ਕੌਣ ਆ? ਬੁੱਲੇ ਸ਼ਾਹ, ਬੁੱਢਣ ਸ਼ਾਹ ਜੀ, ਇਹ ਆ ਪੀਰ। ਪੀਰ ਕੌਣ ਆ? ਭਾਈ ਗੁਰਦਾਸ ਨੂੰ ਪੁੱਛੀਏ, ਭਾਈ ਗੁਰਦਾਸ ਜੀ ਕਹਿੰਦੇ ਯਾਹਰ ਪੀਰ ਜਗਤ ਗੁਰ ਬਾਬਾ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਸਾਡਾ ਗੁਰੂ ਸਾਡਾ ਪੀਰ ਹੈ।
ਤੇ ਕਾਹੇ ਏਕ ਬਿਨਾਂ ਚਿੱਤ ਲਾਈਏ? ਗੁਰੂ ਨੂੰ ਛੱਡ ਕੇ ਹੋਰ ਕਿਤੇ ਚਿੱਤ ਲਾਉਣ ਦੀ ਲੋੜ ਕੀ ਹੈ? ਮੇਰੀ ਬੇਨਤੀ ਆ, ਇਹ ਗੁਰੂ ਘਰ ਦੇ ਹਮਾਇਤੀ ਨਹੀਂ ਹੋਏ। ਤੁਸੀਂ ਸ਼ੇਖ ਫਤਿਹ ਜਿਹੜੇ ਤੁਹਾਡੇ ਵਿੱਚੋਂ ਵੀਰ ਜਾਂਦੇ ਆ ਨਾ, ਉਹਨਾਂ ਨੂੰ ਪਤਾ ਹੋਵੇਗਾ ਵੀ ਉੱਥੇ ਭੋਗ ਲਾ ਕੇ ਉਸੇ ਤਰ੍ਹਾਂ ਕਿਰਪਾਨ ਭੇਟ ਕੀਤੀ ਜਾਂਦੀ ਹੈ, ਤਾਂ ਜੋ ਲਪਟਾ ਪਾਇਆ ਜਾ ਸਕੇ ਵੀ ਤੁਸੀਂ ਸਿੱਖੀ ਨਾਲ ਜੁੜ ਰਹੇ ਜੇ। ਪਰ ਲਪਟਾ ਪਾਉਣ ਵਾਲੇ ਇਦਾਂ ਕੁਝ ਨਹੀਂ ਹੋਣਾ। ਹੁਣ ਪ੍ਰਚਾਰਕ ਜਾਗੇ ਆ, ਬੜੇ ਪ੍ਰਚਾਰਕ ਨੇ ਪ੍ਰਚਾਰ ਕੀਤਾ ਸ਼ੇਖ ਫਤਿਹ ਬਾਰੇ। ਤੇ ਇੱਕ ਬੇਨਤੀ ਹੋਰ, ਸਾਡੇ ਹਾਲਾਤ ਆ ਨੇ, ਅਸੀਂ ਸ਼ੇਖ ਫਤਿਹ ਖੀਰ ਚੜਾ ਕੇ ਬਹੁਤੇ ਵੀਰ ਆਪਦੇ ਅੱਖੀਂ ਵੇਖੇ ਆ, ਖਾਲੀ ਡੱਬਾ ਲੈ ਕੇ ਤਰਨਤਾਰਨ ਲੈ ਆਉਣਗੇ। ਉਹੀਓ ਗੱਲ ਹੋ ਗਈ, ਇੱਕ ਬੰਦੇ ਸੂਬੇ ਸਰਹੰਦ ਨੂੰ ਵੀ ਮੱਥਾ ਟੇਕ ਲਿਆ ਤੇ ਇੱਕ ਬੰਦੇ ਫਤਿਹਗੜ੍ਹ ਵੀ ਮੱਥਾ ਟੇਕ ਲਿਆ, ਕਾਤਲ ਨੂੰ ਵੀ ਮੱਥਾ ਟੇਕ ਲਿਆ ਤੇ ਗੁਰੂ ਨੂੰ ਵੀ ਮੱਥਾ ਟੇਕ ਲਿਆ। ਤੇ ਮੈਂ ਤੇ ਬੇਨਤੀ ਪਹਿਲਾਂ ਵੀ ਕੀਤੀ ਸੀ, ਸਿੱਖੋ ਤੁਹਾਡੀ ਏਡੀ ਜ਼ਮੀਰ ਮਰ ਗਈ ਆ ਤੇ ਜਾ ਕੇ ਸੂਬੇ ਸਰਹੰਦ ਨੂੰ ਪੂਜ ਲਓ, ਔਰੰਗਜ਼ੇਬ ਨੂੰ ਵੀ ਪੂਜ ਲਓ ਜੇਕਰ ਸ਼ੇਖ ਫਤਿਹ ਨੂੰ ਪੂਜਣਾ ਤੇ। ਸਿੱਖੋ, ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਜੇਕਰ ਗੁਰੂ ਸਾਹਿਬ ਨੇ ਬਣਵਾਇਆ ਸੀ ਨਾ, ਉਹ ਤਰਨਤਾਰਨ ਸਾਹਿਬ ਇਹਨਾਂ ਸਖੀ ਸਰਵਰੀਆਂ ਨੂੰ ਠੱਲ ਪਾਉਣ ਵਾਸਤੇ ਬਣਾਇਆ ਸੀ। ਪਰ ਅੱਜ ਤੁਸੀਂ ਪਹਿਲਾਂ ਸਖੀ ਸਰਵਰ ਦੇ ਮੱਥਾ ਟੇਕ ਆਉਂਦੇ ਜੇ ਤੇ ਖਾਲੀ ਡੱਬਾ ਲੈ ਕੇ ਤੁਸੀਂ ਤਰਨਤਾਰਨ ਮੱਥਾ ਟੇਕ ਆਉਂਦੇ ਜੇ। ਇਹ ਸਾਡੇ ਪੀਰ ਨਹੀਂ ਗੇ, ਤੇ ਨਾ ਹੀ ਇਹਨਾਂ ਨੂੰ ਪੀਰ ਬੁੱਧੂ ਸ਼ਾਹ ਨਾਲ ਕੰਪੇਅਰ ਕਰੋ, ਗਣੀ ਖਾਂ ਨਬੀ ਖਾਂ ਨਾਲ ਕੰਪੇਅਰ ਕਰੋ। ਇਤਿਹਾਸ ਪੜ੍ਹੋ, ਇਤਿਹਾਸ ਵਾਚੋ ਆਪਣਾ, ਇਤਿਹਾਸ ਪੜ੍ਹੋਗੇ ਤੁਹਾਨੂੰ ਸਮਝ ਲੱਗੂਗੀ ਵੀ ਅਸੀਂ ਕਿੱਥੇ ਫਿਰਦੇ ਹਾਂ। ਇਹ ਸਿੱਖੀ ਦੇ ਦੁਸ਼ਮਣ ਹੋਏ ਆ, ਕੋਈ ਸਿੱਖੀ ਦੇ ਹਮਾਇਤੀ ਨਹੀਂ ਹੋਏ। ਇਤਿਹਾਸ ਪੜ੍ਹੋ ਆਪ, ਸਿੱਖ ਰਹਿਤ ਮਰਿਆਦਾ ਪੜ੍ਹੋ, ਤੁਹਾਨੂੰ ਪਤਾ ਲੱਗੇ। ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੇ ਮਸਾਨ ਨਾ ਜਾਈ।